ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਆਪਦੇ ਪਿੰਡ ਮੁੱਦਕੀ ਸ਼ਹਿਰ ਦੇ ਵਿੱਚ। ਮੁੱਦਕੀ ਸ਼ਹਿਰ ਦੇ ਵਿੱਚ ਆ ਕੇ ਤੁਸੀਂ ਆਉਣਾ ਵਾ ਬਾਬਾ ਬਿੱਲੂ ਦੇ ਗੁਰਦੁਆਰੇ ਦੇ ਕੋਲੇ, ਤੇ ਬਾਬੇ ਬਿੱਲੂ ਦੇ ਗੁਰਦੁਆਰੇ ਦੇ ਕੋਲੇ ਬਿਲਕੁਲ ਘਰ ਆ ਮਿੱਤਰੋ ਬਾਈ ਸੋਨੇ ਮਿਸਤਰੀ ਦਾ। ਬਾਈ ਸੋਨੇ ਮਿਸਤਰੀ ਦੇ ਘਰੋਂ ਮੈਂ ਵੀਡੀਓ ਬਣਾ ਰਿਹਾ ਇਸ ਟਾਈਮ ਮਿੱਤਰੋ। ਇੱਕ ਮੈਂਹ ਵਿਕਾਊ ਆ ਬਾਈ ਦੇ ਕੋਲੇ, ਤੀਜਾ ਸੂਆ ਮੈਂਹ ਨੇ ਸੂਣਾ ਵਾ ਮਿੱਤਰੋ। 10 ਦਿਨਾਂ ਦੀ ਹਜੇ ਕੱਚੀ ਆ, ਕਹਿਣ ਤੋਂ ਭਾਵ ਜਿਹੜੇ ਕਾਗਜ਼ੀ ਗਿਣਤੀ ਵਾਲੇ ਦਿਨ ਹੁੰਦੇ ਆ ਉਹ 10 ਦਿਨਾਂ ਨੂੰ ਇਹਦੇ ਪੂਰੇ ਹੁੰਦੇ ਆ ਕਰਮਾਂ ਵਾਲੀ ਦੇ। 12.5 ਕਿਲੋ ਦੁੱਧ ਇਹਨੇ ਦੂਜੇ ਸੂਏ ਕੰਡੇ ਦੇ ਉੱਤੇ ਐਨ ਧਰਿਆ ਹੋਇਆ, ਪੂਰੀ ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ। ਇੱਕ ਪਾਸਾ ਜਿਹੜਾ 19 21 ਭਾਰਾ ਰੱਖਦੀ ਆ, ਉਹ ਗੱਲ ਕਈ ਵਾਰੀ ਕੱਚਾ ਪਸ਼ੂ ਇੱਕ ਪਾਸੇ ਬਹਿਣ ਕਰਕੇ ਵੀ ਰੱਖਦਾ ਹੁੰਦਾ, ਇਹ ਵੀ ਚੱਕਰ ਪੈ ਜਾਂਦਾ ਮਿੱਤਰੋ। ਪਰ ਮੈਂਹ ਵਜਨ ਵਜੂਦ ਵਾਲੀ ਆ, ਢਾਂਚੇ ਵਾਲੀ ਆ, ਬਹੁਤ ਸੋਹਣੀ ਸੁਨੱਖੀ ਕਰਮਾਂ ਵਾਲੀ ਮੈਂਹ ਆ। ਘਰੋਂ ਜੇਕਰ ਤੁਸੀਂ ਮੈਂਹ ਖਰੀਦਣੀ ਚਾਹੁੰਦੇ ਆ ਤਾਂ ਫਿਰ ਮੇਰੇ ਪਿੰਡ ਮੁੱਦਕੀ ਸ਼ਹਿਰ ਦੇ ਵਿੱਚ ਆ ਕੇ ਬਾਈ ਸੋਨੇ ਮਿਸਤਰੀ ਦੇ ਘਰੇ ਆ ਕੇ ਮੈਂਹ ਦੇ ਤੁਸੀਂ ਦਰਸ਼ਨ ਕਰ ਸਕਦੇ ਆ ਮਿੱਤਰੋ। ਰੇਟ ਆ ਜਿਹੜਾ ਉਹ 1,26,000 ਰੁਪਿਆ ਇਹਦੀ ਡਿਮਾਂਡ ਆ, ਜਿਹਦੇ ਵਿੱਚੋਂ ਥੋੜਾ ਬਹੁਤਾ ਮਾਣ ਤਾਣ ਹੋਊਗਾ ਤੁਹਾਡਾ ਮੌਕੇ ਤੇ ਆਏ ਗਿਆਂ ਦਾ ਭਰਾਵਾਂ ਦਾ। ਇੱਕ ਵਾਰੀ ਫਿਰ ਦੱਸ ਦਵਾਂ, ਤੀਜਾ ਸੂਆ ਇਹਨੇ ਸੂਣਾ ਵਾ, ਕਾਗਜ਼ੀ ਦਿਨ ਆ ਜਿਹੜੇ ਇਹਦੇ 10 ਦਿਨਾਂ ਨੂੰ ਪੂਰੇ ਹੁੰਦੇ ਆ। ਕੱਦ ਬਾਡੀ ਵਾਲੀ ਮੈਂਹ ਆ, ਕੋਈ ਛੋਟੀ ਮੰਨ ਕੇ ਮੈਂਹ ਨਾ ਆਵੇ ਮਿੱਤਰੋ। ਬਣਤਰ ਬਾਡੀ ਵੱਲੋਂ, ਵਜਨ ਵੱਲੋਂ ਭਰੀ ਸੰਭੀ ਪਲੀ ਸੰਭੀ ਵਜੂਦ ਵਾਲੀ ਸੋਹਣੀ ਸੁਨੱਖੀ ਮੈਂਹ ਆ, ਕੋਈ ਮਾੜੀ ਮੈਂਹ ਨਾ ਸਮਝ ਕੇ ਆਵੇ, ਕਿਉਂਕਿ ਜੇ ਰੇਟ ਆ ਤੇ ਮੈਂਹ ਦਾ ਵੇਟ ਵੀ ਆ, ਵੀ ਗੱਲ ਨਾਲ ਆ। ਬਾਕੀ ਜਿਹੜੇ ਭਰਾ ਨੇ ਘਰੋਂ ਖਰੀਦਣੀ ਆ ਬਾਈ, ਘਰ ਦੀ ਮੈਂਹ ਆ ਬਾਈ ਹੁਣਾਂ ਦੀ, ਤੀਜਾ ਸੂਆ ਸੂਣਾ ਵਾ। ਪਹਿਲੇ ਸੂਏ ਬਾਈ ਹੁਣਾਂ ਨੇ ਲੈ ਕੇ ਆਂਦੀ ਸੀ ਸੂਈ ਸਵਾਈ, ਪਹਿਲਾ ਸੂਆ ਵੀ ਦੁੱਧ ਪੀਤਾ ਵਾ, ਦੂਜਾ ਸੂਆ ਵੀ ਦੁੱਧ ਪੀਤਾ ਵਾ, ਤੀਜੇ ਸੂਏ ਤਾਂ ਵੇਚਣੀ ਆ ਕਿ ਇੱਕ ਨਾਲ ਝੋਟੀ ਬਾਈ ਹੁਣਾਂ ਦੀ ਹੋਰ ਸੂ ਪਈ, ਇੱਕ ਹੀ ਮੈਂਹ ਰੱਖਦੇ ਆ ਬਾਈ ਹੁਣੀ, ਇਸ ਕਰਕੇ ਫਿਰ ਇਹਨੂੰ ਹੁਣ ਵੇਚਣਾ ਵਾ ਮਿੱਤਰੋ। ਘਰੇ ਖੜੀ ਗਹਿਣਾ ਮੈਂਹ ਵਿਕਾਊ ਆ, ਜਿਹੜੇ ਭਰਾ ਨੂੰ ਚਾਹੀਦੀ ਆ ਬਾਈ ਸੋਨੇ। ਸੋਨੇ ਬਾਈ ਨੰਬਰ ਕਿੰਨਾ ਜੀ, ਦੱਸੀ ਮਾੜਾ ਜਿਹਾ ਵੀਰੇ। 882 87280 12600, 8728012600 ਹਨਾ? ਹਾਂ ਬਸ 872 ਕਿੰਨਾ 87
87280 12600।
ਬਸ ਠੀਕ ਹੈ, 8728012600 ਨੰਬਰ ਆ ਬਾਈ ਦਾ। ਇਸ ਨੰਬਰ ਤੇ ਮਿੱਤਰੋ ਤੁਸੀਂ ਕਰਨੀ ਆ ਗੱਲਬਾਤ। ਬਾਬੇ ਬਿੱਲੂ ਦੇ ਸੋਨੇ ਮਿਸਤਰੀ ਦਾ ਘਰ ਪੁੱਛਣਾ ਵਾ ਤੇ ਬਾਈ ਦੇ ਘਰੇ ਐਂਟਰੀ ਕਰਨੀ ਆ, ਕਰਕੇ ਐਂਟਰੀ ਘਰ ਦੇ ਵਿੱਚ ਮੈਂਹ ਦੇਖਣੀ ਆ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।